ਗਰਾਵਦੀ ਰੱਖਦੇ ਸੀ ਸਾਰੇ ਸੋ ਇਸ ਕਰਕੇ ਹਾਜੀ ਬਹੁਤ ਹੋਰ ਬਹੁਤ ਕੁਰਸੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ ਜਿਵੇਂ ਹੁਣ ਇੱਥੋਂ ਅਸੀਂ ਤੁਹਾਨੂੰ ਬਿਨਾਂ ਪੈਸਿਆਂ ਤੋਂ ਬਿਨਾਂ ਸਪਾਰਸ਼ ਤੋਂ ਭੇਜ ਰਹੇ ਆਂ ਬਖਵਕ ਕੁਰਸੀਆਂ ਤੇ ਬਿਠਾ ਰਹੇ ਆਂ ਜਦੋਂ ਤੁਸੀਂ ਉੱਥੇ ਜਾ ਕੇ ਕੰਮ ਸ਼ੁਰੂ ਕਰੋਗੇ ਕੱਲ ਨੂੰ ਤਾਂ ਤੁਸੀਂ ਵੀ ਇਹੀ ਸੇਵਾ ਦਿਓ ਕਿ ਲੋਕ ਤੁਹਾਡੇ ਕੋਲ ਜਿਹੜੇ ਆਉਣਗੇ ਕੰਮ ਵਾਸਤੇ ਤੁਸੀਂ ਵੀ ਬਿਨਾਂ ਪੈਸੇ ਤੋਂ ਤੇ ਬਿਨਾਂ ਸਪਾਰਸ਼ ਤੋਂ ਜੇ ਜਿਹਨੂੰ ਖੋਜ ਕਰਕੇ ਭੇਜ ਦੋਗੇ ਉਹਦਾ ਦੁਨੀਆ 'ਚ ਕ੍ਰਾਂਤੀ 'ਚ ਕੋਈ ਮੁੱਲ ਨਹੀਂ ਹੈਗਾ ਜਿਹੜੀਆਂ ਦੁਆਵਾਂ ਉਹ ਦੇਊਗਾ ਨਾ ਬੰਦਾ ਉਹਦਾ ਦੁਨੀਆ ਦੀ ਕਿਸੇ ਕ੍ਰਾਂਤੀ 'ਚ ਕੋਈ ਮੁੱਲ ਨਹੀਂ ਹੈਗਾ ਸ ਆਪਣੀ ਐਹਮੀਅਤ ਵੀ ਬਣਾਉਣੀ ਹੈ ਦਫ਼ਤਰ 'ਚ ਵੀ ਹਾਂ ਅਸੀਂ ਹੈਗੇ ਆਂ ਆਪਣੀ ਕੁਰਸੀ ਦੀ ਐਹਮੀਅਤ ਬਣਾਉਣੀ ਹੈ ਐਲਨ ਮਸਕ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ ਟਵੀਟਰ ਦਾ ਮਾਲਕ ਹੈ ਟੈਸਲਾ ਕੰਪਨੀ ਉਹਦੀ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ ਉਹ ਦਫ਼ਤਰ ਚ ਇੱਕ ਗੋਰੀ ਕੰਮ ਕਰਦੀ ਸੀ ਹਜ਼ਾਰਾਂ ਬੰਦੇ ਕਰਦੇ ਉਹ ਵੀ ਕਰਦੀ ਸੀ ਉਹਨੇ ਹੋਰ ਜਾਈ ਦੇਣਾ ਆ ਕਿ ਨਹੀਂ ਮੈਨੂੰ ਜਾਈ ਦੇਣਾ ਜੀ ਅਸਤੀਫਾ ਦੇਣਾ ਨੌਕਰੀ ਤੋਂ ਉਹ ਕਹਿੰਦਾ ਅੱਛਾ ਅਸਤੀਫਾ ਦੇਣਾ ਕਹਿੰਦਾ ਕੋਈ ਗੱਲ ਅਸਤੀਫਾ ਫੜਾ ਦੇ ਆ ਚੱਕ ਕੇ 1 ਲੱਖ ਡਾਲਰ ਬਾਅਡ ਟੂਰ ਤੇ ਜਾਇਆ ਮਹੀਨਾ ਡੇਢ ਮਹੀਨਾ ਬਾਅਡ ਟੂਰ ਤੇ ਜਾਇਆ ਉਦੋਂ ਬਾਅਦ ਤੇਰੇ ਅਸਤੀਫੇ ਤੇ ਆਪਾਂ ਡਿਸਾਈਡ ਕਰ ਲਾਂਗੇ ਉਹ ਉਹਨੀਆਂ ਕਹਾ ਬਧੀ ਕੰਮ ਨਾਲ ਮੇਰਾ ਅਸਤੀਫਾ ਹੋ ਗਿਆ ਨਾਲੇ ਮੈਨੂੰ ਲੱਖ ਡਾਲਰ ਮਿਲ ਗਿਆ ਮੈਂ ਤਾਂ ਬਾਅਡ ਟੂਰ ਤੇ ਜਾਉਂ ਬਾਅਡ ਟੂਰ ਤੇ ਚਲੀ ਗਈ ਮਹੀਨੇ ਡੇਢ ਸਵਾ ਮਹੀਨੇ ਬਾਅਦ ਆਈ ਵਾਪਸ ਪੂਰੀ ਦੁਨੀਆ ਘੁੰਮ ਕੇ ਕਹਿੰਦੀ ਜੀ ਮੈਂ ਆ ਗਈ ਮੇਰਾ ਅਸਤੀਫਾ ਕਹਿੰਦਾ ਪੈਸਤੀਫਾਦਰਾ ਮਨਜ਼ੂਰ ਕਰ। ਥੈਂਕ ਯੂ ਵੈਰੀ ਮੱਚ ਉਹ ਕਹਿੰਦੀ ਜਾਈ ਕੁਝ ਕਰਨਾ ਸੀ ਉਸੇ ਦਿਨ ਹੀ ਕਰ ਲੈਂਦੇ ਜੀ ਮੈਨੂੰ ਲੱਖ ਡਾਲਰ ਦੇ ਕੇ ਪੂਰੀ ਦੁਨੀਆ ਚ ਭੇਜ ਕੇ ਤੁਹਾਨੂੰ ਕੀ ਕਿਵੇਂ ਕੀ ਹੋ ਗਿਆ ਇਹ ਇਹ ਕਿਹਾ ਜਾ ਫੈਸਲਾ ਫੈਸਲਾ ਹੁਣ ਦੇਖੋ ਸੀ ਉਸ ਬੰਦੇ ਦਾ ਫਿਰ ਕੋਈ ਕੁਛ ਨਾ ਕੁਛ ਤਾਂ ਅਲੱਗ ਹੁੰਦਾ ਨਾ ਜਿਹੜੇ ਦੁਨੀਆ ਚ ਕੁਝ ਕਰਦੇ ਆ ਉਹ ਕਹਿੰਦਾ ਜਿਸ ਵੇਲੇ ਤੂੰ ਅਸਤੀਫਾ ਦੇਣ ਆਈ ਸੀ ਨਾ ਉਦੋਂ ਮੈਨੂੰ ਇਹ ਪਤਾ ਨਹੀਂ ਸੀ ਕਿ ਮੇਰੇ ਦਫ਼ਤਰ ਚ ਤੇਰੀ ਕਿੰਨੀ ਕ ਐਮਪੀਅੰਟ ਹੈ ਕਿੰਨੀ ਕ ਇੰਪੋਰਟੈਂਸ ਹੈ ਕਹਿੰਦਾ ਜਦੋਂ ਤੂੰ ਚਲੀ ਗਈ ਜੇ ਤਾਂ 3-4 ਦਿਨਾਂ ਚ ਖਲਬਲੀ ਮੱਜ ਜਾਂਦੀ ਪਈ ਉਹ ਆਈ ਨਹੀਂ ਹੈਗੀ ਉਹਦੇ ਬਿਨਾ ਕੰਮ ਰੁਕਿਆ ਪਿਆ ਫਿਰ ਤਾਂ ਮੈਂ ਤੈਨੂੰ ਉਹਦੀ ਬੁਲਾ ਲੈਂਦਾ ਕਹਿੰਦਾ ਮਹੀਨਾ ਮੈਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਵੀ ਆਈ ਹੈ ਜਾਂ ਨਹੀਂ ਆਈ ਕਿ ਨਜਾਤੂੰ ਸੋਤੇ ਆਪਣੀ ਐਹਮੀਅਤ ਬਣਾਉਣੀ ਹੈ ਜਿੱਥੇ ਬਹਿਣਾ ਥੋੜੇ ਬਿਨਾ ਸਰੇ ਨਾ ਫਿਰ ਦਫ਼ਤਰ 'ਚ ਵੀ ਅੱਜ ਆਇਆ ਨਹੀਂ ਉਹਦੇ ਬਿਨਾ ਯਾਰ ਖਾਲੀ-ਖਾਲੀਆ ਲੱਗ ਜਾਂਦਾ ਐਨਾ ਕੁ ਜ਼ਿੰਮੇਵਾਰੀ ਨਾਲ ਕੰਮ ਕਰਨਾ ਇਹ ਮੈਂ ਤੈਨੂੰ ਬੇਲ ਤੇ ਨੰਬਰ ਦਉ ਮੈਂ ਹਰ ਇੱਕ ਤਾਂ ਮੈਂ ਕਹਿਣਾ ਇੱਕ ਤਾਂ ਆ ਵੀ ਗਈ ਐਪਲੀਕੇਸ਼ਨ ਪਹਿਲਾਂ ਪਰ ਹੁਣ ਪਹਿਲਾਂ ਨੌਕਰੀਆਂ ਜੁਆਇਨ ਕਰ ਲਿਓ ਬਾਦਲੀ ਵਾਲੀਆਂ ਅਰਜ਼ੀਆਂ ਥੋੜੇ ਚਿਰ ਬਾਅਦ ਚ ਲੈ ਆਇਓ ਆ ਪ੍ਰਵਾਨ ਨੇ ਤਾਂ ਕਹਿਤਾ ਪਹਿਲਵਾਨ ਨੇ ਤਾਂ ਕਹਿਤਾ ਕਹਿੰਦੇ ਮੇਰੇ ਤਾਂ ਕਰੋ ਕੰਮ ਠੀਕ ਹੈ ਨਾ ਥੋੜਾ ਜਨਾ ਪਹਿਲਾਂ ਸਿਸਟਮ ਚ ਤਾਂ ਵੱਢ ਜਾ ਅਸੀਂ ਕੋਸ਼ਿਸ਼ ਇਹ ਕਰਾਂਗੇ ਤੁਹਾਡੀਆਂ ਡਿਊਟੀਆਂ ਘਰਾਂ ਦੇ ਨੇੜੇ ਤੇੜੀ ਰਹਿਣ ਹੁਣ ਜਮੇ ਹੀ ਘਰੇ ਤਾਂ ਹੋ ਨਹੀਂ ਸਕਦਾ ਨਾ ਫਿਰ ਥੋੜਾ ਇਹ ਤਾਂ ਦੂਰ ਇਧਰ ਉਧਰ ਜਾਣਾ ਪੈਂਦਾ ਹੀ ਹੈ ਇਹ ਵੀ ਦੇਖ ਲਿਓ ਕਿ ਦੁਨੀਆ ਜਿੰਨੇ ਬੰਦੇ ਨੇ ਤਰੱਕੀਆਂ ਕੀਤੀਆਂ ਨੇ ਜੱਦੀ ਘਰਾਂ ਚ ਨਹੀਂ ਰਹਿੰਦੇ ਉਹ ਜੱਦੀ ਘਰ ਛੱਡਣੇ ਪੈਂਦੇ ਨੇ ਤਰੱਕੀਆਂ ਕਰਨ ਵਾਸਤੇ ਤੁਸੀਂ ਦੇਖ ਲਓ ਜਿੰਨੇ ਬੰਦੇ ਕਾਮਯਾਬ ਨੇ ਆਦਾ ਜੱਦੀ ਘਰ ਛੱਡਿਆ ਹੋਇਆ ਇਹਨਾਂ ਨੇ ਜੱਦੀ ਘਰ ਕਿਤੇ ਹੋਰ ਸੀ ਰਹਿੰਦੇ ਕਿਤੇ ਹੋਰ ਨੇ ਚਾਹੇ ਉਹ ਮਨਮੋਹਨ ਸਿੰਘ ਜੀ ਨੇ ਜੱਦੀ ਘਰ ਅੰਮ੍ਰਿਤਸਰ ਸੀਗਾ ਚਾਹੇ ਉਹ ਅਮਤਾਬਚਨ ਜੀ ਜੱਦੀ ਘਰ ਤਾਂ ਇਲਾਹਾਬਾਦ ਸੀਗਾ हां ਉਹ ਜੱਦੀ ਘਰ ਲਹਾਬਾਸੀ ਉਹ ਮੁੰਬਈ ਜਾ ਕੇ ਕਾਮਯਾਬ ਹੋ ਗਿਆ ਅਭਿਸ਼ੇਕ ਵਜਨ ਉਹ ਜੱਦੀ ਘਰ ਚ ਰਹਿੰਦਾ ਬਸ ਫਿਰ ਤੁਹਾਨੂੰ ਪਤਾ ਹੀ ਹੈ ਫਿਰ ਉਹਨੂੰ ਵੀ ਛੱਡਣਾ ਪਊਗਾ ਲਾਓ ਕਰ ਆਪਦਾ ਡਰਣਾ ਪੂਕੇ ਤੇ ਪਹਿਲਾਂ ਜੱਦੀ ਘਰ ਜਿੱਤ ਨੂੰ ਸੇਫਟੀ ਹੋ ਜਾਂਦੀ ਹੈ ਨਾ ਤੁਹਾਡੇ ਤੇ ਕੋਈ ਤਲਵਾਰ ਨਹੀਂ ਲਟਕਦੀ ਵੀ ਹੋ ਗਏ ਆ ਠੀਕ ਹੈ ਤੇ ਸਾਰਾ ਕੁਝ ਠੀਕ ਹੈ ਵਧੀਆ ਫਿਰ ਤੁਸੀਂ ਐਫਰਟ ਨਹੀਂ ਕਰਦੇ ਐਫਰਟ ਤਾਂ ਕਰਾਂਗੇ ਜੇ ਕੋਈ ਤਲਵਾਰ ਲਟਕੂਗੀ ਕਿਸੇ ਨਾ ਕਿਸੇ ਉਹ ਜਿਵੇਂ ਕਹਿੰਦੇ ਲੋੜ ਕਾਢ ਦੀ ماں ਹੈ ਜਦੋਂ ਕੋਈ ਜ਼ਰੂਰਤ ਹੋਵੇ ਉਦੋਂ ਫਿਰ ਕੁਛ ਨਾ ਕੁਛ ਨਿਕਲੂਗਾ ਉਹ ਚੋਂ ਫਿਰ ਆਪਾਂ ਐਫਰਟ ਕਰਾਂਗੇ ਐਫਰਟ ਕਰਾਂਗੇ ਤਾਂ ਫਿਰ ਉਹਦੇ ਨਾਲ ਜੋ ਮਰਜ਼ੀ ਚੀਜ਼ ਕਰ ਲਓ ਗਲਤੀਆਂ ਵੀ ਹੋਣਗੀਆਂ ਜਿਨੇ ਕੋਈ ਕਿਹਾ ਜਾਂਦਾ ਕਿ ਜਿਨੇ ਕੋਈ ਜਿਨੇ ਕੋਈ ਗਲਤੀ ਨਹੀਂ ਕੀਤੀ ਇਹਦਾ ਮਤਲਬ ਫਿਰ ਉਹਨੇ ਕੋਈ ਕੰਮ ਵੀ ਨਹੀਂ ਕੀਤਾ ਕੰਮ ਦੌਰਾਨ ਗਲਤੀਆਂ ਹੁੰਦੀਆਂ ਨੇ ਹਰੇਕ ਤੋਂ ਹੁੰਦੀਆਂ ਨੇ ਵੱਡੇ ਵੱਡੇ ਤੋਂ ਹੋ ਜਾਂਦੀਆਂ ਨੇ ਗਲਤੀ ਹੋ ਜਾਂਦੀ ਹੈ ਪਰ ਉਹ ਗਲਤੀ ਤੋਂ ਸਿੱਖ ਕੇ ਅੱਗੇ ਵਧ ਸੋ ਮੈਂ ਤਾਂ ਇਹੀ ਇੱਕ ਐਗਜ਼ਾਮਪਲ ਦਿਨਾ ਹੁਣ ਸਾਰਿਆਂ ਨੂੰ ਕਿ ਦੁਨੀਆ ਭਰ ਦੇ ਕਾਮਯਾਬ ਲੋਕਾਂ ਦੀਆਂ ਡਾਕੂਮੈਂਟਰੀਆਂ ਪੜੋ ਸੁਣੋ ਅੱਜ ਕੱਲ ਤੱਕ ਈ ਬੁੱਕਾਂ ਆ ਗਈਆਂ ਸੁਣੋ ਕਿ ਕਿਵੇਂ ਕਾਮਯਾਬੀ ਹੋਈ ਕਿਵੇਂ ਫੇਲਿਅਰ ਹੋਏ ਅਡੇ ਅਡੇ ਫੇਲੀਅਰ ਹੋਏ ਤੁਸੀਂ ਹੈਰਾਨ ਮੰਨ ਜਾਓਂਗੇ ਥਮ ਸੈਡੀਸਨ ਬੜੀਆਂ ਹਕ ਤਾਂ ਕਾਕਾੜਾ ਗੱਡੀਆਂ ਬੱਲ ਬੁੱਲ ਸਾਰੇ ਉਹਨੇ ਬਣਾਏ 65 ਸਾਲ ਦੀ ਉਮਰ ਸੀ ਫੈਕਟਰੀ ਨੂੰ ਅੱਗ ਲੱਗ ਗਈ ਫੈਕਟਰੀ ਨੂੰ ਅੱਗ ਲੱਗ ਗਈ ਇੰਸ਼ੋਰੈਂਸ ਹੈ ਨਹੀਂ ਸੀ ਸਾਰਾ ਸਟਾਫ ਰੋਈ ਜਾਵੇ ਵੀ ਸਭ ਕੁਝ ਤਬਾਹ ਹੋ ਗਿਆ ਜ਼ਿੰਦਗੀ ਦਾ ਸਾਰਾ ਕੁਝ ਜੋ ਕਮਾਇਆ ਜਿਹੜਾ ਕੀਤਾ ਸੀ ਉਹ ਤਬਾਹ ਹੋ ਗਿਆ ਤਾਂ ਜਦੋਂ ਅੱਗ ਬੁਝਣ ਲੱਗੀ ਪਰ ਥਾਮਸ ਐਡੀਸਨ ਹੱਤਿਆਤ ਮਾਰ ਕੇ ਕਹਿੰਦਾ ਚਲੋ ਸ਼ੁਕਰ ਹੈ ਜ਼ਿੰਦਗੀ ਦੀਆਂ ਗਲਤੀਆਂ ਜਿਉਂਦੇ ਜੀ ਸੜ ਕੇ ਸੁਆਹ ਹੋ ਗਈਆਂ ਆਓ ਕੰਮ ਸ਼ੁਰੂ ਕਰੀਏ ਸਭ ਤੋਂ ਵੱਧ ਕੱਢਾਂ ਉਹਨੇ ਉਦੋਂ ਬਾਅਦ ਕੀਤੀਆਂ ਨੇ ਸਭ ਤੋਂ ਵੱਧ ਕਿਉਂਕਿ ਦਿਮਾਗ 'ਚ ਪਈਆਂ ਸੀ ਉਹਦਾ ਇੱਥੋਂ ਆਈ ਦੇਖੋ ਪਲਾਟ ਤੁਹਾਡਾ ਕੋਈ ਕਬਜ਼ਾ ਕਰ ਲੂਗਾ ਜ਼ਮੀਨ ਤੁਹਾਨੂੰ ਵੇਚਣੀ ਪੈ ਸਕਦੀ ਹੈ ਕੋਈ ਹੋਰ ਦੀ ਹੋ ਜਾਊਗੀ ਘਰ ਤੁਹਾਡਾ ਬਦਲ ਸਕਦਾ ਪਰ ਜਿਹੜੀ ਐਜੂਕੇਸ਼ਨ ਇੱਥੇ ਪਈ ਹੈ ਤੁਹਾਡੇ ਗਿਆਨ ਉਹਨੂੰ ਕੋਣ ਚੋਰੀ ਕਰ ਸਕਦਾ ਜੀ ਉਹ ਤਾਂ ਤੁਹਾਡੇ ਨਾਲ ਹੀ ਜਾਊਗਾ ਸੋ ਜਿੰਨਾ ਹੋ ਸਕਦਾ ਗਿਆਨ ਲਓ ਜਿੰਨਾ ਸਿੱਖਿਆ ਤਾਂ ਕੋਈ ਅੰਤ ਹੀ ਨਹੀਂ ਹੁੰਦਾ ਸਿੱਖਿਆ ਦਾ ਜਿੱਥੋਂ ਮਿਲਦੀ ਹੈ ਸਿੱਖਿਆ ਲਓ ਬੱਚਾ ਵੀ ਕੋਈ ਸਿੱਖਿਆ ਦੇ ਸਕਦਾ ਉਹ ਜਿਵੇਂ ਇੱਕ ਮਸ਼ਹੂਰ ਹੈ ਕਹਾਵਤ ਇੱਕ ਕਾਂ ਇੱਕ ਕਾਂ ਨੇ ਆਪਣੇ ਬੱਚੇ ਨੂੰ ਸੁਖਾਉਣ ਲੱਗ ਗਿਆ ਹਾਂ ਥੋੜਾ ਜਿਹਾ ਜਿਹੜਾ ਆ ਆ ਜਿਹੜੇ ਬੰਦੇ ਨੇ ਇਹ ਕਹਿੰਦਾ ਬਹੁਤ ਤੇਜ਼ ਨੇ ਕਹਿੰਦਾ ਇਹ ਇਹਨੂੰ ਤੂੰ ਬਚ ਕੇ ਰਹਿਣਾ ਉਹ ਕਹਿੰਦਾ ਜੀ ਕਿਵੇਂ ਕਹਿੰਦਾ ਜੇ ਤੁਰੇ ਜਾਂਦੇ ਹੋਣ ਇਹਨਾਂ ਮਤਲਬ ਧਿਆਨ ਰੱਖਣਾ ਜੇ ਥੋੜਾ ਜਿਹਾ ਐ ਥੱਲੇ ਨੂੰ ਝੁਕੜਨਾ ਇਹਦਾ ਮਤਲਬ ਰੋੜਾ ਚੱਕ ਰਹੇ ਨੇ ਨਾਲ ਦੀ ਨਾਲ ਬਾਜੀ ਉਹ ਕਹਿੰਦਾ ਜੀ ਜੇ ਪਹਿਲੀ ਰੋੜਾ ਹੱਥ ਚੋਵੇ ਫੇਰ ਕਾਹ ਕਹਿੰਦਾ ਫਿਰ ਤੈਨੂੰ ਸਿਖਾਉਣ ਦੀ ਕੀ ਲੋੜ ਹੈ ਹੁਣ ਫਿਰ ਤੂੰ ਤਾਂ ਪਹਿਲੇ ਸਿੱਖਿਆ ਹੋਇਆ ਹੈ ਫੇਰ ਬੱਚਾ ਤਾਂ ਵੀ ਸਿੱਖਿਆ ਮਿਲ ਜਾਂਦੀ ਹੈ ਠੀਕ ਹੈ ਨਾ ਸੋ ਇਸ ਕਰਕੇ ਆਪਾ ਪੰਜਾਬੀ ਆਪਾਂ ਨੂੰ ਗੁਰੂਆਂ ਦਾ ਆਪਾਂ ਨੂੰ ਸ਼ਹੀਦਾਂ ਦਾ ਆਸਰਾ ਹੈ ਲੜਾਈਆਂ ਲੜੀਆਂ ਹੋਈਆਂ ਨੇ ਗਰੀਬਾਂ ਦੇ ਹੱਕ 'ਚ ਖੜੇ ਹੋਏ ਆਂ ਗਰੀਬਾਂ ਦੇ ਮਜਰੂਮਾਂ ਦੇ ਹੱਕ 'ਚ ਲੜੇ ਹੋਏ ਆਂ ਕੁਰਬਾਨੀਆਂ ਦਿੱਤੀਆਂ ਕੋਈ ਮੈਨੂੰ ਲੱਗਦਾ ਕੋਈ ਪਿੰਡ ਹੋਣਾ ਹੀ ਨਹੀਂ ਜਿੱਥੇ ਕੋਈ ਸ਼ਹੀਦ ਦੀ ਗੇਟ ਨਾ ਬਣਿਆ ਹੋਵੇ ਜਾਂ ਜਿਸ ਪਿੰਡ ਦਾ ਕੋਈ ਸ਼ਹੀਦ ਨਾ ਹੋਵੇ ਭਾਵੇਂ ਉਹ ਕੂਕਾ ਲੈਰ 'ਚ ਭਾਵੇਂ ਉਹ ਗਦਰੀ ਬਾਬਿਆਂ 'ਚ ਭਾਵੇਂ ਉਹ ਬੱਬਰ ਕਾਲੀ ਲੈਰ ਹੋਵੇ ਭਾਵੇਂ ਭਾਵੇਂ ਉਹ ਕਾਰਗਿਲ ਦੀ جنگ ਹੋਵੇ ਭਾਵੇਂ ਜਿਹੜੀ ਮਰਜੀ ਮਤਲਬ ਹਰੇਕ ਪਿੰਡ ਦਾ ਆਪਣੇ ਕੋਲ ਸ਼ਹੀਦ ਹੈਗੇ ਤੁਹਾਡਾ ਸਾਡਾ ਸਾਡੇ ਤੇ ਬਲੱਡ ਦੇ ਵਿੱਚ ਫਾਈਟ ਹੈ ਅਸੀਂ ਕਿਉਂ ਚੱਲ ਜਾਈਏ ਇਥੋਂ ਛੱਡ ਕੇ ਭਜੀ ਗੁਰੂ ਨਾਨਕ ਦੇਵ ਜੀ ਦੀ ਧਰਤੀ ਹੈ ਸ਼ੀਰ ਭਗਤ ਸਿੰਘ ਹੋਰਾਂ ਦੀ ਉਦਮ ਸਿੰਘ ਹੋਰਾਂ ਦੀ ਕਰਤਾਰ ਸਿੰਘ ਸਰਾਬੇ ਹੋਰਾਂ ਦੀ ਧਰਤੀ ਹੈ ਕਿਉਂ ਛੱਡ ਕੇ ਭਜੀ ਵੀ ਆਪਾਂ ਚਾਰ ਬੰਦੇ ਤੋਂ ਤੋਂ ਚਾਰ ਬੰਦੇ ਵਾਸਤੇ ਬਸ ਦੋ ਚਾਰ ਬੰਦੇ ਗਲਤ ਨਿਕਲੇ ਦੋ ਬਾਦਲ ਕੇ ਨੇ ਪਿਓ ਪੁੱਤ ਇੱਕ ਉਹ ਕੈਪਟਨ ਹੈ ਇੱਕ ਉਹ ਕੈਪਟਨ ਦੇ ਚਲੋ ਚਲੋ ਉਹਦੇ ਵੀ ਦੋ ਲੜ ਨਾਲ ਹੋਰ ਤਿੰਨ ਚਾਰ ਬੰਦੇ ਨੇ ਬਸ ਉਹਨਾਂ ਕਰਕੇ ਯਾਰ ਬਾਬਾ ਜਾਗੇ ਆਪਾ ਤੋਂ ਆਪਾਂ ਉਹਨਾਂ ਨੂੰ ਹਟਾ ਦੇਣੇ ਜਿਹੜੇ ਜਮਹਕ੍ਰਸੀ ਹੈਗੀ ਆਪਣੇ ਕੋਲੇ ਤੂੰ ਹੁਣ ਕਿੱਥੇ ਨੇ ਫਿਰ ਉਹ ਹੁਣ ਤੜਕੀ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ ਬਤਸੋ ਮੈਂ ਮੈਨੂੰ ਗਾਲਾਂ ਕੱਢਣਾ ਕੀ ਫਾਇਦਾ ਹੋਇਆ ਇਹ ਤਾਂ ਕੰਮ ਲੋਕਾਂ ਨੇ ਕੀਤਾ ਮੈਂ ਕੀਤਾ ਮੈਂ ਤਾਂ ਜ਼ਰੀਆ ਬਣੇ ਮੈਂ ਤਾਂ ਵੋਟਾਂ ਮੰਗੀਆਂ ਸੀ ਪਾਈਆਂ ਤਾਂ ਲੋਕਾਂ ਨੇ ਨੇ ਨਾ ਜਨਤਾ ਮਾਲਕ ਹੈ ਨਾ ਸੁਣਨ ਦਾ ਹਾਲਤ ਦੇਖ ਲਓ ਤੁਸੀਂ ਫਿਰ ਐਂ ਹੁੰਦੀ ਹੈ ਹਾਲਤ ਜਦੋਂ ਤੁਸੀਂ ਅਸਲੀ ਮੁੱਦਿਆਂ ਤੋਂ ਭੱਜੋਗੇ ਇੱਕ ਦਿਨ ਭੱਜ ਲਓਗੇ ਦੋ ਦਿਨ ਭੱਜ ਲਓਗੇ ਤਿੰਨ ਦਿਨ ਪਰ ਕਬੂਤਰ ਦੇ ਅੱਖਰ ਵਿੱਚ ਨਾ ਬਿੱਲੀ ਨਹੀਂ ਭਜਦੀ ਨਾ ਕਿ ਕਿਸੇ ਨਾ ਕਿਸੇ ਦਿਨ ਤਾਂ ਫਿਰ ਸਾਹਮਣਾ ਕਰਨਾ ਪਊਗਾ ਅਸਲੀ ਮੁੱਦਿਆਂ ਦਾ ਆਹ ਦੇਖ ਲਓ ਕਾਲੀ ਦਲ ਦੇ ਕੀ ਹਾਲ ਹੋਇਆ ਪੇ ਜਿਹੜੇ ਕੰਸੀ ਰਾਜ ਕਰਾਂਗੇ 25 ਸਾਲ ਅੱਜ 25 ਬੰਦੇ ਨਹੀਂ ਇਕੱਠੇਗੇ 10 ਬੰਦੇ ਲੈ ਦਿਨ ਨੂੰ ਫਿਰਦੇ ਨੇ ਤਿੰਨ ਚਾਰ ਦਿਨ ਨੂੰ ਫਿਰਦੇ ਨੇ ਕਿਉਂਕਿ ਅਸਲੀ ਮੁੱਦਿਆਂ ਤੋਂ ਭੱਜੇ ਨੇ ਇਹ ਇਨਾਂ ਕੋਲੇ 10 ਸਾਲ ਤਾਂ ਲਗਾਤਾਰ ਸੀਗੇ 7 ਤੋਂ 17 ਕੀ ਕੀਤਾ ਨੇ ਦਾ 10 ਸਾਲਾਂ ਜੀ ਮੂ ਅਸਲੀ ਅਸਲੀ ਮੁੱਦਿਆਂ ਤੋਂ ਲੋਕਾਂ ਦੇ ਮੁੱਦਿਆਂ ਤੋਂ ਭੱਜੇ ਨੇ ਆਪਦੇ ਹੀ ਕੀਤਾ ਸਾਰਾ ਜਿੰਨਾ ਕੀਤਾ ਆ ਦੁੱਖ ਹੈ ਦਾ ਮੈਨੂੰ ਮੈਂ ਕੋਈ ਪੋਲਿਟੀਕਲ ਨਹੀਂ ਬੋਲ ਰਿਹਾ ਮੈਂ ਵੀ ਦੁੱਖ ਚ ਹੀ ਬੋਲ ਰਿਹਾ ਮੈਨੂੰ ਕੀ ਲੋੜ ਸੀਗੀ ਇਸ ਇਸ ਕਮਚਾਉਣ ਦੀ ਰੋਜ਼ ਮੈਂ ਗਾਲਾਂ ਖਾਣਾ ਉਹਨਾਂ ਤੋਂ ਕਦੇ ਕਦੇ ਬਾਜਵਾ ਗਾਣਾ ਕੱਢਣ ਲੱਗ ਜਾਂਦਾ ਕਦੇ ਕੋਈ ਕੱਢਣ ਲੱਗ ਜਾਂਦਾ ਹੈ ਜੀ ਕੋਈ ਮੇਰੇ ਪਰਿਵਾਰ ਬਾਰੇ ਬੋਲ ਮੈਨੂੰ ਕੀ ਲੋੜ ਸੀ ਜੀ ਮੈਂ ਤਾਂ ਬਹੁਤ ਵੱਡਾ ਕਲਾਕਾਰ ਸੀਗਾ ਮੈਂ ਕਿਹਾ ਫੇਲ ਕਲਾਕਾਰ ਸੀਗਾ ਵੀ ਮੈਂ ਚਲੋ ਇਧਰ ਫੇਲ ਹੋ ਗਿਆ ਇਧਰ ਆ ਗਿਆ ਮੈਂ ਤਾਂ ਮੈਂ ਤਾਂ ਕਰੋੜਾਂ ਰੁਪਏ ਫਿਲਮਾਂ ਚ ਕਮਾ ਲੈਂਦਾ ਮੈਂ ਬੰਬੇ ਤੋਂ ਲਫਟਰ ਚੱਲਿਆਂ ਤੋਂ ਆ ਜਿਹੜੇ ਫਿਲਮਾਂ ਚ ਕੰਮ ਕਰਦੇ ਸਾਰੇ ਆਪਣੀ ਟੀਮ ਹੈ ਜਿਹੜੇ ਪੰਜਾਬੀ ਫਿਲਮਾਂ ਵਾਲੇ ਸਾਰੇ ਮੇਰੀ ਹੀ ਟੀਮ ਹੈ ਮੈਨੂੰ ਵੀ ਲੋੜ ਸੀਗੀ ਪਰ ਮੈਂ ਸਿਸਟਮ ਤੋਂ ਮੈਂ ਕਹਿੰਦਾ ਯਾਰ ਜੇ ਨਹੀਂ ਬੋਲਾਂਗੇ ਫਿਰ ਫਿਰ ਗਲਤ ਹੋਊ ਕੰਮ ਬੋਲਣਾ ਪਊਗਾ ਪਰ ਕੈਸਟਾ ਸੀੜੇ ਰਹੀਂ ਬੋਲ ਕੇ ਗੱਲ ਚੱਲਣੀ ਨਹੀਂ ਜੇ ਗਟਰ ਸਾਫ ਕਰਨਾ ਹੋਵੇ ਤਾਂ ਗਟਰ ਦੇ ਵਿੱਚ ਪੜਨਾ ਪੈਂਦਾ ਜੇ ਫਸਲ ਨੂੰ ਸੁੰਡੀ ਲੱਗ ਜੇ ਬਾਹਰੋਂ ਰੋੜੇ ਮਾਰ ਕੇ ਬਾਹਰੋਂ ਰੋੜਾ ਪਾ ਕੇ ਸੁੰਡੀ ਨਹੀਂ ਹਟਦੀ ਸਪਰੇ ਦੀ ਢੋਲੀ ਮੋਢੇ ਤੇ ਧਰ ਕੇ ਅੰਦਰ ਵੜ ਕੇ ਸਪਰੇ ਕਰਨੀ ਪੈਂਦੀ ਹੈ ਤਾਂ ਫਿਰ ਸਿਸਟਮ ਠੀਕ ਹੋਊਗਾ ਇਹ ਇਹ ਇਹਨਾਂ ਨੂੰ ਐ ਲੱਗਿਆ ਅਸੀਂ ਤਾਂ ਜਾਂਦੇ ਨਹੀਂ ਕਿਤੇ ਹੁਣ ਪੰਜ ਸਾਲ ਤੂੰ ਪੰਜ ਸਾਲ ਮੈਂ ਆਪਚ ਹੋ ਗਏ ਠੀਕ ਤੂੰ ਜੇ ਮੈਂ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ ਦੂਮਾ ਮੈਂ ਤੈਨੂੰ ਕੁਝ ਨਹੀਂ ਕਹਿੰਦਾ ਚਲੋ ਜੀ ਬਣ ਗਏ ਇਹਨਾਂ ਨੂੰ ਕੀ ਪਤਾ ਸੀ ਵਿਚਵੇਂਂਦਰ ਮਾਟ ਦਾ ਮੁੰਡਾ ਹੀ ਫਸੂਗਾ ਆਮ ਲੋਕ ਵੀ ਆਉਣਗੇ ਵਿੱਚ ਆ ਖੂਡੀਆਂ ਸਾਰੇ ਬੈਠੇ ਬੜਾ ਸਾਊ ਪਰਿਵਾਰ ਹੈ ਮੁਕਸਦ ਦੇ ਲੋਕ ਇਧਰ ਇਲਾਕੇ ਦੇ ਲੋਕ ਜਾਣਦੇ ਹੋਣਗੇ ਜਿਹੜਾ ਜਗਦੇਲ ਸਿੰਘ ਜੀ ਖੂਡੀਆਂ ਇਹਨਾਂ ਦੇ ਪਿਤਾ ਜੀ ਆਜ਼ਾਦ ਐਮਪੀ ਬਣ ਗਏ ਸੀ ਬਾਅਦ ਚ ਪਰਿਵਾਰ ਨਾਲ ਬਹੁਤ ਜ਼ੁਲਮ ਹੋਇਆ ਦੇਖੋ ਕੁਦਰਤ ਉਹਨਾਂ ਦੇ ਲਹਿਰਾਂ ਬਹਿਰਾ ਇਧਰ ਸੱਥਰ ਵੇਚ ਗਏ ਘਰ ਦੇ ਮੂਹਰ ਦੀ ਲੰਗਣਾ ਪੈਣਾ ਕੁਲੰਬੀ ਕੋਲੇ ਪਿੰਡਾਂ ਕੁੱਡੀਆਂ ਜੇ ਚੰਡੀਗੜ੍ਹ ਨੂੰ ਆਉਣਾ ਤਾਂ ਬਾਦਲਪਿੰਡ ਦੇ ਮੂਰ ਦੀ ਆਉਣਾ ਪੈਣਾ ਉਹਦੇ ਘਰ ਦੇ ਮੂਰ ਦੀ ਲੰਗਣਾ ਪੈਣਾ ਉੱਥੇ ਲਹਿਰਾ ਬਹਿਰਾ ਇੱਧਰ ਸੱਤਰ ਚਲੋ ਰੱਬ ਦਾ ਭਾਣਾ ਮੰਨ ਲਿਆ ਪਰ ਪ੍ਰਮਾਤਮਾ ਕਦੇ ਨਾ ਕਦੇ ਤਾਂ ਫਿਰ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ ਅੱਜ ਹਲਾਤੇ ਹੋਏ ਨੇ ਅੱਜ ਪ੍ਰਕਾਸ਼ ਸਿੰਘ ਬਾਦਲ ਨੂੰ ਆਖਰੀ ਇੱਕੋ ਇਲੈਕਸ਼ਨ ਆ ਰਿਹਾ ਉਹ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾ ਕੇ ਆਇਆ ਬੰਦਾ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾ ਕੇ ਮੈਂ ਵੀ ਫਿਰ ਉਹਨੂੰ ਖੇਤੀ ਮੰਤਰੀ ਬਣਾਇਆ ਮੈਂ ਕਿਹਾ ਉਹਨਾਂ ਦੇ ਘਰ ਦੇ ਮੂਰਤੀ ਹੂਟੂ ਮਾਰ ਕੇ ਲੰਘਿਆ ਕਰ ਹੁਣ ਵਿਆਹ ਜਾਂਨੇ ਆ ਆਏ ਇਹਨਾਂ ਨੇ ਦੁਖੀ ਕੀਤਾ ਪਿਆ ਸਾਨੂੰ ਇਹਨਾਂ ਨੇ ਸਾਡੇ ਨਾਲ ਮਜ਼ਾਕ ਕਰਦੇ ਰਹੇ ਆਏ ਸੋ ਇਹ ਅਸਲੀ ਮੁੱਦਿਆ ਤੋਂ ਭੱਜ ਜੇ ਅਕਾਲੀ ਦਲ ਅਲੇ ਤਾਂ ਕਰਕੇ ਕੰਮ ਇਹਨਾਂ ਦਾ ਹੋਇਆ ਇੱਕ ਨਾ ਕਿਸੇ ਇਹਨਾਂ ਨਾਲ ਅਕਾਲੀ ਦਲ ਨਾਲ ਉਹ ਹੋਈ ਹੈ ਮੈਂ ਦੱਸਦਾ ਤੁਹਾਨੂੰ ਇੱਕ ਕਿਸੇ ਘਰੇ ਨਾ ਬਿੱਲੀ ਆ ਗਈ ਬਿੱਲੀ ਪਾਂਡੇ ਪੁੰਡੇ ਝੂਠੇ ਕਰਦਿਆ ਕਰੇ ਦੁੱਧ ਪੀਜਿਆ ਕਰੇ ਉਹਨਾਂ ਦੇ ਬੁੜੇ ਨੂੰ ਬਹੁਤ ਗੁੱਸਾ ਆਇਆ ਕਹਿੰਦਾ ਨਾ ਬਿੱਲੀ ਨੂੰ ਬੋਰੀ ਚ ਪਾ ਕੇ ਦੂਰ ਛੱਡ ਕੇ ਆਉਣਾ ਉਹਨੇ ਬਿੱਲੀ ਨੂੰ ਬੋਰੀ ਚ ਪਾਇਆ ਦੂਰ ਛੱਡਤੀ ਬੁੜਾ ਬਾਅਦ ਚ ਆਇਆ ਬਿੱਲੀ ਪਹਿਲਾਂ ਆ ਗਈ ਘਰੇ ਹੁਣ ਦੇਖ ਲਿਓ ਕਾਲੀ ਦਾ ਹਾਲ ਅਗਲੇ ਦਿਨ ਫੇਰ ਗੁੱਸਾ ਆਇਆ ਉਹ ਬੁੜੇ ਨੂੰ ਕਹਿੰਦਾ ਫੇਰ ਆ ਗਈ ਯਾਰ ਇਹ ਇਹਨੂੰ ਕਹਿੰਦਾ ਬੋਰੀ ਚ ਪਾ ਕੇ ਨਾ ਹੋਰ ਦੂਰ ਛੱਡ ਗਾ ਹੋਰ ਦੂਰ ਛੱਡ ਕੇ ਆ ਉਹੀ ਗੱਲ ਫੇਰ ਉਹੀ ਬੁੜਾ ਬਾਅਦ ਚ ਆਇਆ ਬਿੱਲੀ ਫੇਰ ਕਰੇ ਆ ਗਈ ਪਹਿਲਾਂ ਕਨਾਂ ਅੱਛਾ ਇਹ ਹੁਣ ਮੇਰੇ ਸਬਰ ਦਾੰਤਾਂ ਲੈਂਦੀ ਐ ਇਹ ਨੂੰ ਕਹਿੰਦਾ ਹੁਣ ਬੋਰੀ ਚ ਪਾ ਕੇ ਨਾ ਬਹੁਤ ਜ਼ਿਆਦਾ ਦੂਰ ਛੱਡ ਗਿਆ ਨਾ ਬਹੁਤ ਜ਼ਿਆਦਾ ਦੂਰ ਛੱਡਿਆ ਛੱਡ ਕੇ ਉੱਥੋਂ 1 ਘੰਟੇ ਬਾਅਦ ਆਪਦੇ ਘਰੇ ਆਪਦੇ ਮੁੰਡੇ ਨੂੰ ਫੋਨ ਕੀਤਾ ਬੋੜੇ ਨੇ ਕਹਿੰਦੇ ਪੁੱਤ ਬਿੱਲੀ ਪਹੁੰਚ ਗਈ ਕਰੇ ਉਹ ਕਹਿੰਦਾ ਬਾਪੂ ਉਹ ਤਾਂ ਅੱਧਾ ਘੰਟਾ ਹੋ ਗਿਆ ਪਹੁੰਚੀ ਨੂੰ ਕਹਿੰਦਾ ਪੁੱਤ ਫਿਰ ਬਿੱਲੀ ਨੂੰ ਭੇਜ ਦੇ ਮੈਂ ਕਰ ਭੁੱਲਿਆ ਫਿਰਦਾ ਯਾਰ ਆ ਹਾਲ ਤਾਂ ਕਾਲੀ ਦਲਦੀ ਇਹ ਅਸਲੀ ਮੁੱਦਿਆਂ ਨੂੰ ਬੋਰੀ ਚ ਪਾ ਕੇ ਛੱਡ ਕੇ ਆਉਂਦੇ ਰਹੇ ਮੁੱਦੇ ਵਾਪਸ ਇੱਥੇ ਆਉਂਦੇ ਰਹੇ ਹੁਣ ਆਪਦਾ ਆਪ ਕਰ ਬੁੱਲੇ ਫਿਰਦੇ ਨੇ ਹੁਣ ਕਿ ਜਾਈਏ ਕਿੱਧਰ ਨੂੰ ਆ ਹਾਲ ਤਾਂ ਇਹ ਨਹੀਂ ਫਿਰ ਕਹਿੰਦੇ ਨੇ ਬੋਲਦਾ ਜੀ ਮੈਂ ਹੁਣ ਕੀ ਕਰਾਂ ਮੈਂ ਬੋਲਣਾ ਸੋ ਇਹ ਇਦਾਂ ਬਿ ਕਬੂਤਰ ਦੇ ਅੱਖਾਂ ਵਿੱਚ ਆਣਾ ਬਿੱਲੀਆਂ ਭਜਦੀਆਂ ਨਹੀਂ ਮੁੱਦਿਆਂ ਦਾ ਸਾਹਮਣਾ ਕਰਾਂਗੇ ਸਟ੍ਰਗਲਰਾਂ ਆਪਣੇ ਬਜ਼ੁਰਗਾਂ ਨੂੰ ਦੋ-ਦੋ ਵਾਰੀ ਲੜਨਾ ਪਿਆ ਜਦੋਂ ਇਧਰੋਂ ਮੋਗਲ ਲੁੱਟਣ ਆਉਂਦੇ ਸੀ ਦਿੱਲੀ ਨੂੰ ਇੱਕ ਵਾਰੀ ਜਾਂਦੇ ਹੋਏ ਦਿੱਲੀ ਨੂੰ ਉਦੋਂ ਲੜਦੇ ਸੀ ਸਾਡੇ ਬਜ਼ੁਰਗ ਇੱਕ ਵਾਰੀ ਜਦੋਂ ਲੁੱਟ ਕੇ ਵਾਪਸ ਆਉਂਦੇ ਸੀ ਉਦੋਂ ਲੜਦੇ ਸੀ ਦੋ-ਦੋ ਵਾਰੀ ਲੜਨਾ ਪੈਂਦਾ ਸੀ ਸਾਡੇ ਬਜ਼ੁਰਗਾਂ ਨੂੰ ਆਹ ਜਾਂਦਾ ਸੀ ਆ ਜਿਹੜਾ ਜਿਹਨੂੰ ਆਪਾਂ ਸ਼ੇਰ ਸ਼ਾ ਸੂਰੀਮਾਰ ਕਹਿੰਦੇ ਆ ਨਾ ਇਹੀ ਸੀ ਸਾਰਾ ਲਾਹੌਰ ਅੰਮ੍ਰਿਤਸਰ ਤਾਂ ਸਾਡੇ ਤਾਂ ਬਲੱਟ 'ਚ ਫਾਈਟ ਹੈ ਯਾਰ ਅੱਛਾ ਇਹਨਾਂ ਦਾ ਨਾ ਤਾਂ ਕੋਈ ਗੱਲ ਇਹਨਾਂ ਕੋਲੇ ਨਾ ਕੋਈ ਮੁੱਦਾ ਹੈ ਭਵੰਤਮਾਨ ਭਵੰਤਮਾਨ ਬਸ ਹੋਰ ਕੋਈ ਮੁੱਦਾ ਨਹੀਂ ਲੈ ਹੁਣ ਆਜਾ ਮੈਂ ਨਹੀਂ ਦੱਸਦੀ ਆ ਗੱਲ ਵੀ ਅਸੀਂ 44660 ਨੌਕਰੀ ਦਿੱਤੀਆਂ ਕਦੇ ਨਹੀਂ ਗੱਲ ਕਰਦੇ ਵੀ ਅਸੀਂ ਬਿਜਲੀ ਦੇ ਪਹਿਲਾਂ 90% ਘਰਾਂ ਨੂੰ ਬਿੱਲ ਦਾ ਬਿਲ ਨਹੀਂ ਆਉਂਦਾ ਕਦੇ ਨਹੀਂ ਗੱਲ ਕਰਦੇ ਵੀ ਅਸੀਂ 1 ਕਰੋੜ ਰੁਪਇਆ ਸ਼ਹੀਦਾਂ ਦੇ ਜਾਂ ਪੁਲਿਸ ਵਾਲਿਆਂ ਦੇ ਪਰਿਵਾਰ ਦੇ ਸਨਮਾਨ ਵਾਸਤੇ ਦਿੰਦੇ ਜੇ ਕੋਈ ਸ਼ਹੀਦ ਹੋ ਜੇ ਕਦੇ ਨਹੀਂ ਗੱਲ ਕਰਦੇ ਵੀ ਅਸੀਂ ਕਰ ਕਰ ਰਾਸ਼ਨ卡 ਜਿਹੜਾ ਉਹ ਰਾਸ਼ਨ ਪਹੁੰਚਾਉਣ ਵਾਲਾ ਵਾਸਤੇ ਸਕੀਮ ਸ਼ੁਰੂ ਕੀਤੀ ਕਦੇ ਨਹੀਂ ਗੱਲ ਕਰਦੇ। ਆਉਣ ਵਾਲੇ ਦਿਨਾਂ 'ਚ ਹੋਰ ਵੱਡੇ ਫੈਸਲੇ ਕਰਨ ਕਦੇ ਗੱਲ ਕਰਦੇ। ਮੈਂ ਭਵੰਤਮਾਨ ਹੈ ਭਵੰਤਮਾਨ ਹੈ ਭਵੰਤਮਾਨ ਹੈ ਕਿਉਂ ਆ ਗਿਆ ਏ? ਇੱਥੇ ਕਿਉਂ ਆ ਗਿਆ ਏ? ਕਿ ਪਸਾਈ ਪੰਗਾ ਕਿਉਂ ਆ ਗਿਆ ਏ? ਇਹਨਾਂ ਨੂੰ ਇਹ ਸੀਗਾ ਕਿ ਇੱਥੇ ਸਾਡੇ ਧੀਆਂ ਪੁੱਤੀ ਬੈੰਦੇ ਹੁੰਦੇ ਨੇ। ਕੀ ਗੱਲ ਬਈ? ਇਹਨਾਂ ਨੇ ਠੇਕਾ ਲਿਆ ਉਹਨਾਂ ਕੁਰਸੀਆਂ ਦਾ। ਡੈਮੋਕ੍ਰੇਸੀ ਹੈ। ਤੁਸੀਂ ਆ ਜਾਓ ਤੁਸੀਂ ਜਿੱਤ ਲਓ। ਥੋੜੀ ਕਰਤੂਤਾਂ ਕਰਕੇ ਤੁਹਾਨੂੰ ਵੋਟਾਂ ਨਹੀਂ ਪਾਉਂਦੇ ਲੋਕ। ਕੀ ਕੁਛ ਹੋਇਆ ਤੇ ਪੰਜਾਬ 'ਚ ਦੇਖੋ ਆ ਹੁਣ ਹੁਣ ਜਾ ਕੇ ਉੱਥੇ ਹਰ ਰੋਜ਼ ਉੱਥੇ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗਣੇ ਚਲੇ ਜਾਂਦੇ ਨੇ ਨਾ ਇਹ ਦੱਸਦੇ ਨੇ ਕੀ ਕਰਨਾ ਆਇਓ ਜੀ ਕਿ ਮਾਫੀ ਮੰਗਣ ਆਇਆ ਕਾਦੀ ਜੀ ਗਲਤੀਆਂ ਦੀ ਕਿਹੜੀਆਂ ਗਲਤੀਆਂ ਜੀ ਪਤਾ ਨਹੀਂ ਕਰਨ ਕਿ ਆਇਓ ਮਾਫੀ ਮੰਗਣ ਆਇਆ ਜੀ ਕਾਦੀ ਜੀ ਗਲਤੀਆਂ ਜੀ ਉਹ ਇੱਕ ਬੰਦੇ ਬੰਦੇ ਨੂੰ ਪੁਲਿਸ ਪੁੱਛਗਿੱਛ ਕਰ ਰਹੀ ਸੀ ਕਹਿੰਦਾ ਹਾਂ ਭਈ ਕਸੂਰ ਕੀ ਤੇਰਾ ਕਹਿੰਦਾ ਮੈਂ ਕਤਲ ਕੀਤਾ ਜੀ ਅੱਛਾ ਕਤਲ ਤੈਂ ਕੀਤਾ ਕਹਿੰਦਾ ਹਾਂ ਮੈਂ ਕੀਤਾ ਜੀ ਕਹਿੰਦਾ লাশ ਕਿੱਥੇ ਆ ਕਹਿੰਦਾ ਮੈਂ ਅੱਗ ਲਾ ਕੇ ਫੂਕਦੀ ਜੀ ਕਹਿੰਦਾ ਚਲ ਜਿੱਥੇ ਫੂਕੀ ਉੱਥੇ ਲੈ ਕੇ ਚੱਲ ਕਹਿੰਦਾ ਉਹ ਟਰੈਕਟਰ ਨਾਲ ਬਾਦ ਆਈ ਉਹ ਸਮਾਂ ਕਹਿੰਦਾ ਚਲ ਟਰੈਕਟਰ ਨਾਲ ਆਇਆ ਹੈ ਦਿਖਾ ਉਥੇ ਜਗਾ ਕਹਿੰਦੇ ਉਹ ਤਾਂ ਉੱਤੇ ਇੱਟਾਂ ਲਾਤੀਆਂ ਸੀ ਕਹਿੰਦਾ ਇੱਟਾਂ ਦਿਖਾ ਕਹਿੰਦੇ ਉਹ ਤਾਂ ਉੱਤੇ ਛੱਤ ਪਾ ਕੇ ਘਰ ਪਾਦਾ ਸੀ ਉਹ ਜੀ ਕਹਿੰਦਾ ਚਲ ਛੱਤ ਦਿਖਾ ਕਹਿੰਦਾ ਜਿਹੜਾ ਪਿਛਲੇ ਪਚਾਰ ਆਇਆ ਸੀ ਉਹਦੀ ਛੱਤ ਟਹਿ ਗਈ ਸੀ ਉਹ ਕਹਿੰਦਾ ਚਲ ਮਾਲਵਾ ਦਿਖਾ ਕਹਿੰਦਾ ਉਹ ਤਾਂ ਗਵਾਂਢੀਆਂ ਨੂੰ ਵੇਚਦਾ ਸੀ ਉਹ ਜੀ ਕਹਿੰਦਾ ਚਲ ਗਵਾਂਢੀ ਨੂੰ ਮਿਲਾ ਕਹਿੰਦਾ ਉਹ ਤਾਂ ਕਤਲ ਹੋ ਗਿਆ ਜੀ ਕਹਿੰਦਾ ਕਤ ਫੇਰ ਉੱਥੇ ਆ ਗਿਆ ਆਈ ਆਈ ਗਲਤੀਆਂ ਹੋ ਗਈਆਂ ਜੀ ਕਿਹੜੀਆਂ ਜੀ ਪਤਾ ਨਹੀਂ ਜੀ ਕੀ ਕਰਨਾ ਆਇਓ ਜੀ ਮਾਫੀ ਮੰਗਣ ਆਇਆ ਜੀ ਕਾਦੀ ਜੀ ਗਲਤੀਆਂ ਨਹੀਂ ਆਈਆਂ ਜੀ ਗਲਤੀਆਂ ਇਹ ਨਹੀਂ ਪਤਾ ਜੀ ਆਹ ਹਾਲ ਤੇ ਰੱਬ ਦੇਖਦਾ ਹੈਪੀ ਦੇਖਦਾ ਨਾ ਕਸੋਂਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਮੱਤ ਬਜੀ ਪਰਮਾਤਮਾ ਦੇਖਦਾ ਉਹਦੀ ਕਚਹਿਰੀ ਚ ਕੋਈ ਬਰੀ ਨਹੀਂ ਹੁੰਦਾ ਇੱਥੇ ਕਚਹਿਰੀਆਂ ਚ ਤੁਸੀਂ ਵਕੀਲ ਮਹਿੰਗੇ ਕਰ ਲਓਗੇ ਗਵਾਹਾਂ ਨੂੰ ਵੀ ਮੁਕਰਾ ਸਕਦੇ ਹੋ ਜੇ ਪੈਸੇ ਨੇ ਭਾਈ ਤੁਹਾਡੇ ਕੋਲੇ ਤੁਸੀਂ ਕਿਸ ਵੀ ਉਲਝਾ ਸਕਦੇ ਹੋ ਪਰ ਜਿਹੜੀ ਰੱਬ ਦੀ ਕਚਹਿਰੀ ਹੈ ਉੱਥੇ ਆਮਲਾਂ ਦੇ ਹੁੰਦੇ ਨੇ ਨਵੇਂੜੇ ਕਿਸੇ ਨਹੀਂ ਤੇਰੀ ਜਾਤ ਪੁੱਛਣੀ ਸੋ ਉੱਥੇ ਆਮਲਾਂ ਦੇ ਨਵੇਂੜੇ ਹੋਣਗੇ ਚੰਗੇ ਕਰਜੋਗੇ ਦਾ ਤੁਹਾਡਾ ਨਵੇਂੜਾ ਹੱਕ ਚ ਹੋ ਜਾਊਗਾ ਨਹੀਂ ਚੋਰ ਦਾ ਉੱਥੇ ਦੋਚਾ ਉੱਥੇ ਵੀ ਪਏ ਨੇ ਫਿਰ ਸੋ ਇਸ ਕਰਕੇ ਚੰਗੇ ਕੰਮ ਕਰਨੀ ਹੈ ਜਾ ਕੇ ਇਮਾਨਦਾਰ ਨਿਹੰਤ ਕਰਨੀ ਹੈ ਤਾਂ ਮੈਂ ਤਾਂ ਮੈਂ ਤਾਂ ਆਪਣੇ ਅਨੁਪਤਰਕਾਰ ਕਹਿਣ ਲੱਗੇ ਕਹਿੰਦੇ ਵੀ ਇੱਕ ਟੀਵੀ ਤੇ ਇੰਟਰਵਿਊ ਚੱਲਦੀ ਸੀ ਵੀ ਮੈਨੂੰ ਕਹਿੰਦੇ ਵੀ ਰੈਪਿਡ ਫਾਇਰ ਰਾਉਂਡ ਆ ਸਾਡਾ ਵੀ ਅਸੀਂ ਨਾਮ ਲਵਾਂਗੇ ਕਿਸੇ ਲੀਡਰ ਦਾ ਉਸੇ ਵੇਲੇ ਤੁਸੀਂ ਉਹਦੇ ਬਾਰੇ ਕੁਝ ਬੋਲਣਾ ਚਾਹੇ ਕੋਈ ਸ਼ੇਅਰ ਬੋਲ ਦਿਓ ਜਾਂ ਜੋ ਜੋ ਤੁਹਾਡੇ ਦਿਮਾਗ 'ਚ ਆਉਂਦਾ ਹੈ ਮੈਂ ਚੱਲ ਬੋਲੋ ਲੈ ਲਓ ਨਾ ਕੋਈ ਸੁਖਵੀਰ ਬਾਦਲ ਮਗੇ ਨਹੀਂ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ ਨਾ ਪੰਜਾਬੀ ਲਿਖਣੀ ਆਉਂਦੀ ਐ ਨਾ ਪੰਜਾਬੀ ਪੜ੍ਹਨੀ ਆਉਂਦੀ ਐ ਨਾ ਬੋਲਣੀ ਆਉਂਦੀ ਐ ਪੰਜਾਬ ਦਾ ਵਾਰਿਸ ਬਣਨਾ ਚਾਹੁੰਦੇ ਨੇ ਜੋ ਕਿ ਹੋ ਨਹੀਂ ਸਕਦਾ ਕਹਿੰਦੇ ਕੈਪਟਨ ਮਿਰਿੰਦਰ ਸਿੰਘ ਮੈਂ ਕਹਾਂ ਜੀ ਮੈਲਾਂ ਵਾਲੇ ਨੇ ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ ਜਦੋਂ ਕਾਂਗਰਸ ਦਾ ਰਾਜ ਸੀ ਕਾਂਗਰਸ ਨਾਲ ਸੀ ਜਦੋਂ ਅਕਾਲੀਆ ਦਾ ਰਾਜ ਸੀ ਅਕਾਲੀਏ ਨਾਲ ਸੀ ਜਦੋਂ ਭਾਜਪਾ ਦਾ ਰਾਜ ਆ ਹੁਣ ਭਾਜਪਾ ਨਾਲ ਨਹੀਂ ਲੋਕਾਂ ਨਾਲ ਤਾਂ ਕਦੇ ਹੋਏ ਨਹੀਂ ਕਹਿੰਦੇ ਜੀ ਨਰਿੰਦਰ ਮੋਦੀ ਮੈਂ ਕਿਸੇ ਵੀ ਗੱਲ ਨੂੰ ਕਿਸੇ ਵੀ ਜੋੜ ਕੇ ਕਿਤੋਂ ਵੀ ਲਾ ਕੇ ਪੈਂਚਰ ਕਿਤੇ ਵੀ ਪੱਟ ਚ ਲਾ ਕੇ ਕਿਤੇ ਵੀ ਗੱਲ ਕਹਿ ਸਕਦਾ ਤੇ ਨਾਲੇ ਕਹਿੰਦਾ ਮੈਂ ਗਰੰਟੀ ਦਿੰਦਾ ਉਹ ਕਹਿੰਦੇ ਵੀ ਮੈਂ मतलब ਥੋੜਾ ਉਦਾਹਰਨ ਦਿਓ ਮੈਂ ਕਿਹਾ ਜੀ ਉਹ ਚੰਦਰਯਾਨ ਦੀ ਲਾਂਚਿੰਗ ਤੇ ਚਲਾ ਗਿਆ ਇਸਰੋ ਉਹ ਇਸਰੋ ਨੇ ਕੀਤਾ ਨਾ ਇਸਰੋ ਨੇ ਚੰਦਰਯਾਨ ਦਾ ਲਾਂਚ ਕਰਨਾ ਸੀ ਪ੍ਰਧਾਨ ਮੰਤਰੀ ਚਲੇ ਗਿਆ ਉੱਥੇ ਮੈਂ ਵੀ ਦੇਖਣ ਲੱਗ ਗਿਆ ਲਾਈਵ ਚੱਲ ਰਿਹਾ ਸੀ ਪ੍ਰਧਾਨ ਮੰਤਰੀ ਮੋਦੀ ਜੀ ਕਹਿ ਰਹੇ ਮੇਰਾ ਇਸਰੋ ਸੇ ਪੁਰਾਣਾ ਨਾਤਾ ਹੈ मैं अठवीं का सर्टिफिकेट थे नहीं, तो आता नहीं इसरो फिर इसरो तो पढ़े लिखे बंद का काम है यार साइंटिस्टा का ये किधर फिर इसरो नाता जोड़ूगा हूँ जोड़िया बहुत कमाल फिर उन्हें कहना मैं जब पढ़ता था स्कूल में तीसरी चौथी क्लास में पढ़ता था पढ़ाई में, में मेरा हाथ तंग था इसलिए हर एक टीचर मुझे बोलता था आते ही तू इसरो में बैठ अब इसरो में बैठ अब इसरो में अब इसरो में इसरो से मेरा पुराना नाता है किधरू जाऊगा मुल को है मैं क्या यह मूहे क्या अरविंद केजरीवाल मैं जी भगत सिंह का शेर सुनाऊंगा कि इस कदर वाकिफ हो गई है मेरी कलम मेरे किरदार से इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है सब तो औखा सवाल उन्होंने पूछा कहें भगवंत मान आप बारे दस मैं आपद बारे की बोला पर मैं क्या चल ਬੋਲ ਦੇਣਾ ਮੈਂ ਆਦੇ ਵਾਰ ਤਾਂ ਮੈਂ ਇੰਨੇ ਕਹਿਣਾ ਚਾਹੂੰਗਾ ਜੇ ਮੈਂ ਦੇਖਾਂ ਅਮਲਾ ਬੱਲੇ ਤਾਂ ਕੁਛ ਨਹੀਂ ਮੇਰੇ ਪੱਲੇ ਜੇ ਮੈਂ ਦੇਖਾਂ ਅਮਲਾ ਬੱਲੇ ਤਾਂ ਕੱਖ ਨਹੀਂ ਮੇਰੇ ਪੱਲੇ ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਬੱਲੇ ਤਾਂ ਬੱਲੇ ਬੱਲੇ ਸੋ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਲੋਕੋ ਕੋ ਅਕਸਰ ਕਹਤੇ ਸੁਣਾ ਹੈ